ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਆਪਾਂ ਤੁਹਾਨੂੰ ਇੱਕ ਨਿਊ ਕੇਜ ਦਿਖਾਉਂਦੇ ਹਾਂ, ਆਪਣੇ ਆਪ ਹੀ ਹੱਥੀਂ ਤਿਆਰ ਕੀਤਾ ਵੀਰੇ ਇਹ। ਤੇ ਆ ਜਾਲੀ ਆਪਾਂ ਨੇ ਤੁਹਾਨੂੰ ਜਿਹੜੀ ਆਪਣੀ ਰੇਨਬੋ ਦੀ ਕਲੋਨੀ ਹੁੰਦੀ ਸੱਚ, ਉਹਦੇ ਵਿੱਚ ਜਿਹੜੀ ਜਾਲੀ ਯੂਜ਼ ਕਰੀ ਤੀ ਆਪਾਂ ਨੇ, ਉਹ ਜਾਲੀ ਦਾ ਹੀ ਆਪਾਂ ਨੇ ਕੇਜ ਬਣਾ ਲਿਆ ਇਹ। ਥੋੜੀ ਮੋਟੀ ਆਪਾਂ ਨੇ ਥੋੜੀ ਜਿਹੜੀ ਉੱਪਰਲੀ ਸਾਈਡ ਲਾਇਆ ਸੀ ਜਾਲ, ਉਹਦੀ ਹੈ। ਤੇ ਇਹਦੇ ਵਿੱਚ ਆਪਾਂ ਨੇ ਛੱਡੇ ਨੇ ਬਈ ਤਿੰਨ ਪੇਅਰ, ਤੇ ਤਿੰਨੇ ਆਪਣੇ ਇਹ ਤੁਹਾਨੂੰ ਪਤਾ ਹੈ ਰੇਨਬੋ ਦੀ ਵਰਕਿੰਗ ਵਾਲੇ ਪੇਅਰ ਨੇ, ਤੇ ਰੇਨਬੋ ਦੀ ਵਰਕਿੰਗ ਚੱਲ ਰਹੀ ਹੈ ਇਹਨਾਂ 'ਚ। ਤੇ ਤਿੰਨੇ ਮਟਕੀਆਂ ਦੇਖੋ ਬਾਹਰਲੀ ਸਾਈਡ ਲਾਈਆਂ ਨੇ, ਤੁਹਾਨੂੰ ਦੀ ਵੀਡੀਓ 'ਚ ਪਤਾ ਲੱਗ ਰਿਹਾ ਹੋਊਗਾ। ਤੇ ਬਾਕੀ ਆਪਾਂ ਤੁਹਾਨੂੰ ਲਵੋ ਜਾ ਕੇ ਦਿਖਾਉਣੇ ਆ ਤੇ ਕਿਵੇਂ ਟੰਗੀਆਂ ਨੇ ਆਪਾਂ ਨੇ, ਤੇ ਪੇਅਰਾਂ ਦਾ ਸ਼ੌਂਕ ਕਰਵਾਉਣਾ ਤੁਹਾਨੂੰ। ਪਹਿਲਾਂ ਤੁਹਾਨੂੰ ਸਟਾਰਟਿੰਗ 'ਚ ਆਪਾਂ ਪੇਅਰਾਂ ਦਾ ਸ਼ੌਂਕ ਕਰਾਉਣਾ, ਫਿਰ ਆਪਾਂ ਬਾਹਰਲੀ ਸਾਈਡ ਦਿਖਾਉਣਾ ਮਟਕੇ ਕਿਵੇਂ ਲਾਈਆਂ ਨੇ ਜੀ। ਆ ਜਾਓ ਜੀ, ਆਹ ਦੇਖੋ ਜੀ, ਇੱਥੋਂ ਸਟਾਰਟਿੰਗ 'ਚ ਆਹ ਗੇਟ ਆਪਣੇ ਪਹਿਲਾਂ ਵੀ ਰੱਖਿਆ ਹੋਇਆ ਸੀ, ਇਹਦਾ ਈਸੀ ਪੱਕਾ ਹੀ ਲਾਇਆ ਹੋਇਆ ਦੇਖੋ। ਤੇ ਆ ਜਾਓ ਜੀ, ਆਪਾਂ ਤੁਹਾਨੂੰ ਪੇਅਰ ਦਿਖਾਉਣੇ ਆ। ਲਓ ਜੀ, ਆਹ ਦੇਖੋ ਜੀ, ਆਹ ਆਪਣੇ ਪੇਅਰ ਨੇ ਤਿੰਨ। ਤੇ ਕਲਰ ਚੈੱਕ ਕਰੋ ਜੀ, ਕਿਵੇਂ ਲੱਗੇ ਤੁਹਾਨੂੰ, ਤੇ ਕੁਆਲਿਟੀ ਦੱਸਿਓ। ਤੇ ਇਹ ਆਪਾਂ ਲਾਏ ਨੇ ਯੈਲੋ ਫੇਸ 'ਚ, ਇਹ ਬਲੂ ਸੀਰੀਜ਼ ਚੋਂ ਨੇ ਬਾਈ, ਇਹ ਗ੍ਰੀਨ ਸੀਰੀਜ਼ ਚੋਂ ਨਹੀਂ ਹੈਗੇ, ਇਹ ਸਪਲਿਟ ਨੇ ਇਹ, ਠੀਕ ਹੈ ਜੀ। ਤੇ ਕਲੀਅਰ ਵਿੰਗ ਦੀਆਂ ਫੀਮੇਲਾਂ ਨੇ, ਇੱਕ ਸਾਹਮਣੇ ਬੈਠੀ, ਇੱਕ ਉਹ ਸੀ, ਇੱਕ ਕੁੰਜੇ 'ਚ ਵੜ ਗਈ ਉਹ ਸੀ ਜੀ। ਤੇ ਆਪਾਂ ਤੁਹਾਨੂੰ ਹੁਣ ਬਾਹਰਲੀ ਸਾਈਡ ਦਿਖਾਉਂਦੇ ਵੀ ਕੁੰਜੇ ਕਿਵੇਂ ਲਾਏ ਨੇ। ਤੇ ਉਸ ਤੋਂ ਪਹਿਲਾਂ ਵੀ ਇੱਧਰਲੀ ਸਾਈਡ ਤੋਂ ਸਟਾਰਟ ਕਰਦੇ ਹਾਂ। ਦੇਖੋ, ਆਹ ਕੁੰਜਾ ਆਪਣੇ ਇੱਧਰਲੀ ਸਾਈਡ ਲਾਇਆ ਜਿਹੜਾ, ਤੇ ਆਹ ਦੇਖੋ ਜੀ, ਇਸ ਲੋਟ ਲਾਇਆ ਹੋਇਆ। ਦੇਖੋ, ਐ ਆਪਾਂ ਚੱਕ ਕੇ ਇਹਨੂੰ ਢੱਕਣਾ, ਦੇਖੋ ਐ ਚੱਕ ਕੇ ਆਪਾਂ ਦੇਖ ਸਕਦੇ ਵੀ ਬੱਚੇ ਆਂਡੇ ਠੀਕ ਨੇ ਜੀ। ਤੇ ਆਹ ਇਹਦੀ ਆਪਾਂ ਨੇ ਕੁੰਡੀ ਲਾਈ ਹੋਈ ਆ ਦੇਖੋ ਉਰੋਂ ਦੀ, ਤੇ ਆਹ ਜਾਲੀ ਲਾਈ ਹੈ ਜੀ। ਤੇ ਜਿਹੜੀ ਇਹ ਜਾਲੀ ਹਿੱਲੇ ਨਾ, ਦੇਖੋ ਪੂਰਾ ਫਿਕਸ ਹੈ। ਤੇ ਇਹਨੂੰ ਆਪਾਂ ਐ ਤਾਰ ਕੇ ਐ ਦੇਖ ਸਕਦੇ ਹਾਂ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਹੀ ਟੰਗ ਦਿਓ ਜੀ, ਲੱਗ ਗਈ। ਐਸ ਲੋਟੇ ਲਾਈ ਹੋਈ ਨੇ, ਤੇ ਇੱਧਰ ਵੀ ਲਾਈ ਹੋਈ ਹੈ ਇੱਕ, ਤੇ ਇੱਕ ਇੱਧਰ ਵੀ ਲਾਈ ਹੋਈ ਆ। ਤੇ ਆਹ ਆਪਣਾ ਪੂਰਾ ਕੇਜ ਦਾ ਵਿਊ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਓਕੇ ਜੀ, ਬਾਏ ਬਾਏ ਦੋਸਤੋ।